ਭੈਣ ਦੇ ਯਾਰ ਦੀ, ਪਤਾ ਨਹੀਂ ਤਾਂ ਇੱਥੋਂ ਖਰਾਬ ਹੈ। ਹੈਲੋ, ਹਾਂ ਬਾਈ, ਮਹਿਕਮੇ ਵਾਲੇ ਬੋਲਦੇ ਹੋ? ਉਹ ਯਾਰ ਬਾਈ ਬਣ ਕੇ ਕਰ ਜੋ ਯਾਰ ਟਰਾਂਸਫਾਰਮ ਜਾਂ ਸੈੱਟ, ਪਤਾ ਨਹੀਂ ਦਾ ਕੋਈ ਫੇਸ ਉੱਡ ਗਿਆ, ਪਤਾ ਨਹੀਂ ਕੀ ਗੱਲਬਾਤ ਆ ਬਾਈ, ਤੰਗ ਹੋਏ ਪਏ ਆ, ਵੀਰ ਬਣ ਕੇ ਆ ਜਾਓ। ਉਹ ਕਰ ਦਾਂਗੇ ਤੁਹਾਡਾ ਖਾਣ ਪੀਣ। ਬਲਵਿੰਦਰਾ ਸੋਥੋਂ ਭੱਜਿਆ ਯਾਰ, ਆਓ ਵੀਰ ਬਣ ਕੇ। ਹੋਰ ਯਾਰ, ਹੈਂ? ਕੋਈ ਨਹੀਂ, ਕੋਈ ਨਹੀਂ, ਤੁਹਾਡਾ ਖਾਣ ਪੀਣ ਕਰ ਦਾਂਗੇ ਵੀਰ ਬਣ ਕੇ, ਝੋਨਾ ਰਮ ਜੂ ਆਪਣਾ। ਹਾਂ, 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 ਮੈਂ ਤਾਂ ਖੇਤ ਹੀ ਸੀਗਾ। ਆ ਖੇਤ ਹੀ ਹੁੰਦਾ, ਤੁਹਾਨੂੰ ਪਤਾ ਤਾਂ ਹੈਗਾ ਛੜਿਆਂ ਦੀ ਕਾਹਦੀ ਜ਼ਿੰਦਗੀ ਹੈ, ਬਸ ਖੇਤ ਹੀ ਲੰਘ ਜਾਂਦੀ ਹੈ ਆਪਣੀ ਤਾਂ। ਠੀਕ ਹੈ ਬਾਈ, ਠੀਕ ਹੈ, ਹੈਂ, ਚੰਗਾ। ਚੱਲ, ਇਹ ਵੀ ਹੋ ਗਿਆ ਹੱਲ, ਆ ਜੂਗਾ। ਮੇਰੇ ਸਾਲੇ ਦਾ ਕੋਈ ਖਾਣ ਨੂੰ ਅਮਰੂਦ ਮਰਾਦ ਜੇ ਵੀ ਜਵਾਕ ਜੇ ਛੱਡਦੇ ਨਹੀਂ ਹੈਗੇ। ਇੱਥੇ ਵੀ ਰੋਹੀ ਬੀਆਬਾਨ ਚ ਆਉਂਦੇ ਸਾਲੇ, ਵੀ ਕਿਧਰੇ ਹੋਰ ਵਗ ਜਾਓ ਦੱਸ। ਝਾੜ ਬੇਲੇ ਹੈਗੇ ਜੀ। ਭੈਣ ਦੇ ਯਾਰ ਦਾ ਕੱਲੇ ਕਹਿ ਰਿਹਾ ਦਾ ਵੀ ਕੋਈ ਉਹ ਹੈ। ਆਹ ਕੀ ਹੋਈ? ਤੇਰੀ ਭੈਣ ਨੂੰ, ਤੇਰੀ ਨੂੰ, ਆਹ ਕੀ? ਉਹ ਕਿਹੜਾ ਹੈ? ਕਿਹੜਾ ਹੈ? ਉਹ ਭੈਣ ਦੇ ਯਾਰ ਦਾ ਅੱਗੇ ਤਾਂ ਕੁਛ ਹੋਇਆ ਨਹੀਂ ਇਹ ਯਾਰ। ਕਿਹੜਾ ਓਏ? ਉਹ ਭੈਣ ਦੇ ਖਸਮ ਦਾ। ਹੈਲੋ। ਭੈਣ ਦੇ ਯਾਰ ਦਾ ਕੀ ਆ ਓਏ? ਭੈਣ ਦੇ ਯਾਰ ਦੀ ਪੈਪਸੀਆਂ ਪੀ ਪੀ ਸੁੱਟਦੀ ਐ, ਸ਼ੈ ਕੀ ਐ ਇਹ? ਉਹ ਤੇਰੀ ਭੈਣ ਨੂੰ, ਤੇਰੀ ਨੂੰ। ਉਹ ਭੈਣ ਚੋਦ ਦੀ ਸਪਰੇਅ ਵਾਲੀਆਂ ਸੀਸੀਆਂ ਪੀ ਪੀ, ਹੈਂ? ਕੰਮ ਖਰਾਬ ਹੀ ਆ ਭੈਣ ਦਾ ਯਾਰਾ, ਜਾਨ ਬਚਾ। ਜੈਲਾ। ਉਹ ਜੈਲੇ ਨੂੰ ਫੋਨ ਕਰਨ ਦੇ ਭੈਣ ਦਿਆ ਯਾਰਾ, ਮਰ ਕੇ ਅੱਜ ਤਾਂ। ਮੇਰੇ ਸਾਲੇ ਦਾ ਹੈ ਕੀ ਆ ਓਏ? ਸੁੰਨਾ ਕੋਠਾ ਪਿਆ ਭੈਣ ਦੇ ਯਾਰ ਦਾ ਕੋਈ ਸ਼ੈ। ਹਾਏ ਤੇਰੀ ਭੈਣ ਨੂੰ, ਤੇਰੀ ਨੂੰ, ਅੱਜ ਤਾਂ ਮਾਂਜੇ ਗਏ, ਅੱਜ ਮਾਂਜੇ ਗਏ, ਅੱਜ ਗੱਜਣਾ ਚੱਕਿਆ ਗਿਆ ਟਾਈਮ ਤੇਰਾ। ਤੇਰੀ ਭੈਣ ਨੂੰ, ਇਹ ਤਾਂ ਕੋਈ ਤਕੜੀ ਸ਼ੈ ਆ ਓਏ, ਚੱਕ ਲਾ ਖਸਮਾ, ਓਏ ਚੱਕ ਲਾ, ਮੈਂ ਤਾਂ ਪੁੰਨਿਆ ਗਿਆ ਅੱਜ। ਕੁੜੀ ਦੇ ਖਸਮ ਦਾ ਇੱਥੇ ਆ ਕੀ ਗਿਆ ਯਾਰ, ਹੈਂ? ਸੁੰਨੇ ਖੇਤਾਂ ਦਾ ਵੀ ਕੁਛ ਨਹੀਂ ਬਣਦਾ ਹੈ। ਓਏ ਫੋਨ ਚੱਕ ਲਾ। ਭੈਣ ਦਾ ਯਾਰ ਦਾ ਬਸ ਮਾਰੇ ਗਏ ਅੱਜ ਤਾਂ ਜਮਾਂ। ਤੇਰੀ ਭੈਣ ਦੇ, ਤੇਰੀ ਦੇ, ਮੈਂ ਤਾਂ ਨਹੀਂ ਦਿਸੀ ਜਾਂਦਾ ਇਹਨੂੰ ਕਿਤੇ ਬੈਠਾ। ਭੈਣ ਦਾ ਯਾਰ ਅੱਜ ਇਹ ਵੀ ਜੈਲਾ ਵੀ ਨਾ ਫੋਨ ਨਹੀਂ ਚੱਕਦਾ ਗਾਲ ਦਾ। ਇਹ ਮਰਵਾਉਣਗੇ ਅੱਜ ਮੈਨੂੰ। ਇਹ ਤਾਂ ਸ਼ੈ ਭੈਣ ਚੋਦ ਦੀ ਤਕੜੀ ਆ ਜਿਹੜੀ ਬਾਹਲਾ ਬਾਈ ਰੌਲਾ ਪਾਈ ਜਾਂਦੀ ਆ। ਓ ਮੈਂ ਤੇਰਾ ਕੀ ਚੱਕ ਲਿਆ, ਮੈਂ ਤੇਰਾ ਕੀ ਚੱਕ ਲਿਆ? ਮੈਥੋਂ ਛੜੇ ਬੰਦੇ ਤੋਂ ਦੱਸ ਕੀ ਹੈ ਬੁਰਾ ਹੋ ਗਿਆ ਤੇਰਾ?
ਹੈਲੋ।
ਹੈਲੋ।
ਓ ਜੈਲੇ, ਕਿੱਥੇ ਆ ਓਏ?
ਮੈਂ ਤਾਂ ਖੇਤ ਹੀ ਸੀ, ਪਰਾਂ ਵਾਲੇ ਖੇਤ ਸੀ।
ਉਹ ਭੈਣ ਦਾ ਯਾਰਾ, ਮੁੰਡੇ ਮੰਡੇ ਲੈ ਕੇ ਆ ਜਾ ਇੱਥੇ ਆਪਣੀ ਦੂਜੀ ਮੋਟਰ ਤੇ, ਮੈਂ ਤਾਂ ਮਾਂਜਿਆ ਗਿਆ ਜਮਾ।
ਉਹ ਕੀ ਹੋ ਗਿਆ?
ਉਹ ਭੈਣ ਦੇ ਯਾਰ ਦੀ ਕੋਈ ਆਪਣੇ ਤਾਂ ਸ਼ੈ ਆ ਰਹੀ ਆ।
ਆਪਣੇ?
ਉਹ ਭੈਣ ਦਾ ਯਾਰਾ, ਮੁੰਡੇ ਮੰਡੇ ਲੈ ਕੇ ਛੇਤੀ ਆ ਜਾ, ਮੈਂ ਤਾਂ ਜਮਾ ਰਗੜਿਆ ਗਿਆ, ਮੈਂ ਤਾਂ ਇੱਥੇ ਲੁਕਿਆ ਬੈਠਾ ਝੋਨੇ ਦੀ ਵੱਟ ਤੇ।
ਉਹ ਭੈਣ ਦੇ, ਆ ਗਿਆ ਮੈਂ, ਆ ਗਿਆ, ਇੱਥੇ ਰਹੀਂ ਚੰਗਾ।
ਕੱਲਾ ਨਾ ਹੀ ਆਏਗਾ ਤਾਂ ਹੈਗਾ, ਪੰਜ ਚਾਰ ਮੁੰਡੇ ਲੈ ਕੇ ਆਈਂ, ਭੈਣ ਦਾ ਯਾਰਾ ਬਹੁਤ ਤਕੜੀ ਸ਼ੈ, ਤੈਨੂੰ ਸੁਣਦੀ ਹੋਣੀ।
ਚੱਲ ਮੈਂ ਭਿੰਦਰ ਹੋਰਾਂ ਨੂੰ ਕਰਦਾ ਫੋਨ, ਉਹਨਾਂ ਨੂੰ ਲਿਆਉਣਾ ਹੈ।
ਕਰੀਂ ਕਰੀਂ, ਜਲਦੀ ਕਰਾਈਂ ਵੀਰ ਬਣ ਕੇ, ਮੈਂ ਤਾਂ ਮਾਂਜਿਆ ਗਿਆ ਜਮਾ, ਲੁਕਿਆ ਬੈਠਾ ਮੈਂ, ਛੇਤੀ ਆ ਜਾ।
ਠੀਕ ਹੈ, ਠੀਕ ਹੈ, ਬਚ ਕੇ ਰਹੀਂ ਮਾੜਾ ਜਿਹਾ।
ਉਹ ਮੈਂ ਕਹਿੰਦਾ ਭੈਣ ਚੋ ਸ਼ੈ ਹੀ ਬੜੀ ਤਕੜੀ ਐ, ਇਹਦਾ ਕੂਕਲੀਆਂ ਤੇ ਕੂਕਲੀਆਂ, ਰੌਲਾ ਤੇ ਰੌਲਾ। ਆ ਜਾ ਕਰਾਂ ਛੇਤੀ।
ਠੀਕ।
ਠੀਕ ਹੈ। ਭੈਣ ਦੇ।
ਬਸ ਇੱਥੇ ਗਾਹਾਂ ਇਹ ਕਰਕੇ ਲਾ ਲਾ ਮਾੜਾ ਜਿਹਾ। ਕਿੱਥੇ ਆ ਤੈਂ ਦਾ ਗੱਜਣਾ? ਫੋਨ ਜਾ ਲਾਇਆ ਸੀ ਉਹਨੇ ਮੈਨੂੰ ਯਾਰ। ਆਜੋ ਮੁੰਡੇ, ਆਜੋ, ਆਜੋ।
ਆ ਜਾ ਮੁੰਡੇ ਫੇਰ,
ਆ ਜਾ। ਉਹ ਕੁਛ ਹੈਗਾ ਵੀ ਇਹ ਕੋਲੇ? ਹੈ ਨਹੀਂ। ਮੈਂ ਯਾਰ, ਉਹ ਕੁਛ ਚੱਕ ਕੇ ਤਾਂ ਲਿਆਉਣਾ ਸੀ। ਚਲੋ। ਓ ਗੱਜਣਾ, ਓ ਗੱਜਣਾ, ਇੱਧਰ ਆ ਗਿਆ, ਕਹਿੰਦਾ ਕੋਠੇ 'ਚ ਤਾਂ ਨਹੀਂ ਵੜ ਰਿਹਾ।
ਹੈਲੋ।
ਓਏ ਹਾਂ, ਕਿੱਥੇ ਆ ਗੱਜਣਾ?
ਓਏ ਆਜੋ, ਆਜੋ ਜੈਲੇ, ਆਜੋ।
ਆ ਗਏ, ਆ ਗਏ।
ਭੈਣ ਦੇ ਯਾਰੋ ਆਜੋ, ਬਹੁਤ ਵੱਡੀ ਸ਼ੈ ਆਪਣੇ ਤਾਂ ਖੇਤ ਕੋਈ।
ਕਿੱਥੇ ਆ?
ਮੁੰਡੇ ਲੈ ਕੇ ਆਇਆ ਨਾਲ?
ਆਓ ਉਹ ਮੁੰਡੇ ਨਾਲ।
ਭੈਣ ਦਾ ਯਾਰਾ, ਸ਼ੈ ਬਹੁਤ ਗੰਦੀ ਆ।
ਉਹ ਭੈਣ ਹੈ ਕਿੱਥੇ?
ਤੂੰ ਵੀ ਆ ਦੇਖ, ਦੇਖ। ਭੈਣ ਦਾ ਤੂੰ ਵੀ ਗੇੜਾ ਮਾਰਦਾ ਨੀ ਖੇਤ। ਆ ਦੇਖ, ਦੇਖ। ਮੇਰੇ ਤਾਂ ਭੈਣ ਚੋ ਇੱਟਾਂ ਰੋੜੇ ਬਹੁਤ ਕੁਛ ਮਾਰੇ ਉਹਨੇ। ਉਹ ਦੇਖ ਤੇਰੀ ਭੈਣ ਨੂੰ, ਤੇਰੀ ਭੈਣ ਨੂੰ, ਤੇਰੀ ਭੈਣ ਚੋ ਦੀ ਪੈਪਸੀਆਂ ਪੀ ਪੀ ਆ ਹੱਡੀਆਂ।
ਯਾਰ।
ਉਹ ਕਿੱਥੇ ਲਿਆਂਦਾ ਆਪਾਂ ਨੂੰ
ਹੱਡੀਆਂ ਖਾਂਦੀ ਆ, ਦੇਖ।
ਤੈਂ ਤਾਂ ਯਾਰ।
ਆ ਦੇਖ ਹੱਡੀਆਂ ਖਾਂਦੀ ਭੈਣ ਚੋ ਹੱਡੀਆਂ ਓਏ। ਆ ਦੇਖੀਂ ਹੱਡੀਆਂ ਖਾ ਖਾ ਦੇਖ ਕਿਵੇਂ।
ਓ ਬਾਬਾ, ਸਾਨੂੰ ਵੀ ਫਸਾਣਾ ਤੂੰ ਤਾਂ ਓਏ।
ਓ ਡਰੋ ਨਾ ਮੁੰਡੇ, ਡਰੋ ਨਾ, ਕੋਈ ਨਾ।
ਮੈਂ ਤਾਂ ਕਿਤੇ ਦਲੇਰ ਮੁੰਡੇ ਲੈ ਕੇ ਆਏਗਾ, ਤੂੰ ਤਾਂ ਜਮੀ
ਓਏ ਦਲੇਰ ਨੇ ਮੁੰਡੇ, ਉਹੀ ਡਰ ਗਏ।
ਓਏ, ਉਹ ਗੱਲ ਸੁਣੋ ਮੇਰੀ, ਉਹ ਮੇਰੀ ਗੱਲ ਸੁਣੋ। ਚਾਰ ਚੁਫੇਰੇ ਘੇਰਾ ਪਾਓ, ਚੈੱਕ ਕਰੋ, ਇੱਧਰੋਂ ਆਵਾਜ਼ ਆਉਂਦੀ ਆ।
ਉਹ ਮੁੰਡੇ, ਤੁਸੀਂ ਉੱਧਰ ਹੋ ਜਾਓ, ਮੁੰਡੇ, ਤੁਸੀਂ ਉੱਧਰ ਹੋ।
ਤੂੰ ਜਾ ਮੂਹਰੇ।
ਪਰਾਂ ਹੋ ਜਾਓ ਮੁੰਡੇ ਤੁਸੀਂ।
ਯਾਰੋ, ਤੁਸੀਂ ਭੈਣ ਨੂੰ ਤੇਰੇ ਨੂੰ ਬੰਬ ਬੰਬ ਡੇਗਦੀ ਆ ਕੋਈ, ਦੇਖੋ ਮਾੜਾ ਜਿਹਾ ਓਏ।
ਇੱਧਰ ਹੋ ਜਾਓ ਮੁੰਡੇ, ਪਰਾਂ ਹੋ ਜਾਓ ਤੁਸੀਂ ਮੁੰਡੇ।
ਹੈਂ? ਆ ਨਵੇਂ ਮੁੰਡੇ, ਇਹਨਾਂ ਨੂੰ ਚੜ੍ਹਾ ਦੇ ਉਹਨਾਂ ਪਰਾਂ ਓਏ।
ਕੀ ਹੈ, ਕੀ ਹੈ ਗੱਜਣਾ, ਤੈਨੂੰ ਦੀਂਹਦਾ
ਕੋਈ ਸ਼ੈ ਆ ਭੈਣ ਚੋਦ ਦੀ ਤਾਂ, ਮੈਨੂੰ ਤਾਂ ਤੜਕੇ ਦਾ ਪਤਾ, ਮੈਂ ਤਾਂ ਝੋਨੇ ਚ ਲੁਕ, ਬੁਰੇ ਹਾਲ। ਪਾਈਪਾਂ ਥੱਲੇ। ਹੈਂ? ਦੇਖੋ ਨਾ ਬਾਈ, ਤੁਸੀਂ ਦਲੇਰ ਮੁੰਡੇ ਹੋ, ਨਵੇਂ ਮੁੰਡੇ।
ਬਾਈ, ਮੂਹਰੇ ਹੋ ਜਾਓ ਨਾ ਮਾੜਾ ਜਿਹਾ।
ਮੂਹਰੇ ਦੇਖਣਾ ਯਾਰ, ਗਾਹਾਂ ਹੋ ਕੇ। ਮੂਹਰੇ ਦੇਖੀਂ ਵੀਰ ਬਣ ਕੇ ਕੇਰਾਂ ਯਾਰ। ਮੈਂ ਤਾਂ ਜਾਨ ਬੋਲਦੀ ਦੇਖ, ਬੋਲਦੀ ਦੇਖ।
ਭੈਣ ਦੇ, ਮੈਂ ਤਾਂ ਕੁਛ ਚੱਕ ਕੇ ਵੀ ਲੈ। ਉਹ ਤਾਂ ਯਾਰ ਪਹਿਲੀ ਵਾਰ ਸੁਣਿਆ ਆਪਣੇ ਖੇਤ, ਹਨਾ?
ਬਾਜ ਤਾਂ ਦੇਖ, ਬਾਜ, ਬਾਜ ਦੇਖ।
ਇਹ ਤਾਂ ਯਾਰ ਆਪਣੇ ਖੇਤ ਹੀ ਪਹਿਲੀ
ਉੱਤੇ ਆ ਕੋਈ। ਦੇਖੋ, ਦੇਖੋ, ਸ਼ਾਇਦ ਦੂਰ ਹੋ ਕੇ ਭੈਣ ਚੋਦ ਦੀ ਨੌਧਰਾਂ ਨੌਧਰਾਂ। ਇੱਧਰ ਪੌੜੀਆਂ ਨੇ।
ਮੈਂ ਨਹੀਂ ਚੜ੍ਹਦਾ ਗੱਜਣਾ, ਤੂੰ ਚੜ੍ਹ, ਮੈਨੂੰ ਤਾਂ ਡਰ ਲੱਗਦਾ ਭਰਾਵਾ।
ਉਹ ਦੇਖ।
ਮੈਂ ਤਾਂ ਬੰਦੇ ਲੈ ਕੇ ਆ ਗਿਆ, ਬਸ ਇੰਨੀ ਬਹੁਤ ਆ।
ਭੈਣ ਨੂੰ, ਤੇਰੀ ਭੈਣ ਨੂੰ, ਤੇਰੀ ਨੂੰ, ਮੇਰਾ ਇੰਨਾ ਦਿਲ ਕਿੱਥੇ।
ਤੂੰ ਹੀ ਚੱਲ, ਤੂੰ ਹੀ ਚੱਲ।
ਤੂੰ ਦੇਖ ਨਵਾਂ ਦੇਖ ਕੇ ਮੇਰਾ ਸ਼ੇਰ ਹੈ।
ਚੱਲ ਮੁੰਡੇ, ਨਵਾਂ ਆਇਆ ਮੁੰਡਾ, ਤੂੰ ਚੱਲ।
ਹਾਂ, ਦੇਖ ਕੇ ਮਾੜਾ ਜਿਹਾ। ਤੇਰੀ ਭੈਣ ਨੂੰ ਡਾਹਣੇ ਡੂਹਣੇ ਬੜੇ।
ਆਹਾ ਸ਼ੈ।
ਹਾਂ।
ਆਹ ਕੀ ਸ਼ੈ?
ਕੌਣ ਹੈ?
ਇਹਦਾ ਕੁੱਦਾ ਕੁੱਦਾ।
ਉਹ ਭੈਣ ਦਾ ਖਸਮ ਕਮਲਾ, ਭੈਣ ਚੋਦ ਨੂੰ ਥੱਲੇ ਲਾ ਇਹਨੂੰ, ਲਾ ਥੱਲੇ ਨੂੰ, ਲਾ ਇਹਨੂੰ ਥੱਲੇ, ਇਹਨੂੰ ਮੇਰੇ ਸਾਲੇ ਨੂੰ ਥੱਲੇ ਲਾ ਇਹਨੂੰ, ਥੱਲੇ ਲਾ ਇਹਨੂੰ ਭੈਣ ਦੇ ਜਾਰ ਨੂੰ।
ਥੱਲੇ ਲਾਈ ਇਹਨੂੰ, ਥੱਲੇ ਲਾਈ, ਥੱਲੇ ਲਾਈ ਮਾੜਾ ਇਹਨੂੰ ਥੱਲੇ ਲਾ ਭੈਣ।
ਓਏ ਮਾਰਨਾ ਥੱਲੇ, ਓ ਮਾਰਨਾ, ਓ ਮਾਰਾ ਚੌੜ ਕਰਦਾ ਸੀ।
ਥੱਲੇ ਲਾ ਇਹਨੂੰ, ਥੱਲੇ ਤੇਰਾ, ਥੱਲੇ ਤੇਰਾ, ਆ ਜਾ, ਆ ਜਾ, ਥੱਲੇ ਤੇਰਾ
ਆ ਜਾ, ਆ ਜਾ ਭੈਣ ਦਾ ਜਾਰਾ, ਤੈਨੂੰ ਮੈਂ
ਓ ਮਾਰਾ
ਭੈਣ ਦਾ
ਕਰਾਉਣਾ ਚੌੜ ਤੈਨੂੰ।
ਚੌੜ ਕਰਦਾ ਸੀ।
ਇਹਨੂੰ ਲਾਈ ਥੱਲੇ ਗਜਣਾ ਤੂੰ ਲਾ।
ਓ ਚਾਚਾ, ਓ ਚਾਚਾ ਚੌੜ ਕਰਦਾ ਸੀ ਓਏ। ਓ ਚਾਚਾ ਚੌੜ ਕਰਦਾ ਸੀ।
ਥੱਲੇ ਲਾ ਇਹਨੂੰ ਭੈਣ ਦੇ ਜਾਰ ਨੂੰ, ਮੈਥੋਂ ਤਾਂ ਨਹੀਂ ਤੇਰੀ ਆ ਜਾ ਉਰੇ ਆ, ਉਰੇ ਆ ਜਾ, ਆ ਜਾ ਤੇਰੀ
ਓ ਚਾਚਾ ਚੌੜ ਕਰਦਾ ਸੀ ਓਏ। ਓ ਚਾਚਾ, ਓ ਚਾਚਾ ਚੌੜ, ਓ ਚੌੜ ਕਰਦਾ ਸੀ ਚਾਚਾ। ਓ ਚਾਚਾ, ਓ ਚੌੜ, ਓ ਚੌੜ ਕਰਦਾ ਸੀ ਮੈਂ।
ਥੱਲੇ ਲਾ, ਥੱਲੇ ਤੋਂ, ਥੱਲੇ ਤੋਂ, ਥੱਲੇ ਤੋਂ ਭੈਣ ਦਾ ਜਾਰਾ, ਤੂੰ ਮੇਰੀ ਜਾਨ ਕੱਢਤੀ ਭੈਣ ਦਾ ਜਾਰਾ, ਤੇਰੀ ਚੌੜ ਰਹਿ ਗਈ।
ਓਏ ਮੇਰਾ ਡਰਾਉਣਾ ਸੀ ਆ। ਓ ਮੇਰਾ ਡਰਾਉਣਾ ਸੀ। ਓ ਮੇਰਾ ਡਰਾਉਣਾ ਸੀ ਆ।
ਥੱਲੇ ਆ, ਆ ਜਾ, ਆ ਜਾ ਉਰੇ ਆ ਜਾ, ਮਾਰ ਥੱਲੇ ਤਾਂ ਆ ਜਾ, ਮੈਂ ਤੈਨੂੰ ਤਾਂ ਥੱਲੇ ਧਾਰੇ ਨੂੰ।
ਆ ਤਾਰ ਨਾਲ ਨਾ ਲੱਗ ਜਾ। ਥੱਲੇ ਤਾਰ ਉਹਨੂੰ। ਓ ਮੈਂ, ਓਏ ਓ ਪਾਪਾ,
ਭੈਣ ਦੇ ਜਾਰ ਨੇ ਮੇਰੀ ਜਾਨ ਕੱਢਤੀ।
ਆ ਜਾ, ਇਹਨੂੰ ਲਾ ਓਏ ਥੱਲੇ,
ਪਾਪਾ ਤੂੰ ਵੀ ਇਹਨਾਂ ਨਾਲ ਰਲ ਗਿਆ ਓਏ।
ਇਹਨੂੰ ਭੈਣ ਦੇ ਜਾਰ ਨੂੰ ਕਹਿਣਾ ਨੂੰ ਕਿਤੇ ਕੰਮ ਕਰ ਲਾ ਦੇ ਇਹਨੂੰ।
ਥੱਲੇ ਲਾ, ਆ ਜਾ। ਓਏ ਤੈਨੂੰ ਇਹਨੇ ਕਿਹਨੇ ਲਾਤਾ ਗੈਂਡੇ
ਹੈ
ਓ ਮਾਰਾ
ਨੂੰ ਇੱਥੇ?
ਥੱਲੇ ਆ ਜਾ ਓਏ, ਥੱਲੇ ਤਾਂ ਆ
ਚੌੜ ਕਰਦਾ ਸੀ।
ਉੱਤਰ ਤਾਂ ਥੱਲੇ ਆ।
ਜਾ ਭੈਣ ਦਾ ਜਾਰਾ, ਤੇਰੀ
ਭੈਣ ਤੇ ਰਾਤ ਓਏ
ਥੱਲੇ
ਕੱਖ ਨਹੀਂ ਤੇਰੀ।
ਖਾਦਾ ਮਾਰੀ ਨਾ, ਨਹੀਂ ਮੈਂ ਹੱਥ ਚੜ ਦੂੰ, ਹੱਥ ਚੜ ਦੂੰ, ਮਾਰੀ ਨਾ, ਪਰ ਦੂਰ ਹੋ, ਦੂਰ ਹੋ।
ਥੱਲੇ ਥੱਲੇ, ਹੱਥ ਹੱਥ ਛੱਡਣ ਨੂੰ ਬੜੇ ਤੂੰ ਬੜੇ ਬੜੇ ਤੂੰ ਪਹਾੜ ਤੋਂ ਡਿੱਗੇਗਾ।
ਆ ਆ ਓ ਮਾਰਾ ਚੌੜ ਕਰਦਾ ਸੀ।
ਹੈ ਤੇਰੀ ਭੈਣ ਦੀ, ਤੇਰੀ ਦੀ ਬੋਲੇ ਦੀ। ਉਰੇ ਭੈਣ ਦਾ ਜਾਰਾ ਜਮਾ ਮੈਨੂੰ ਪਸੀਨੋ ਪਸੀਨੀ ਕਰਤਾ ਭੈਣ।
ਭੱਜ ਗਿਆ ਜਮਾ। ਚਲੋ ਚਲੋ।
ਫੜੋ ਇਹਨੂੰ, ਭੈਣ ਦੇ ਜਾਰ ਨੇ ਪਤਾ ਰੱਖਾ ਜਿਹਨੂੰ ਭੱਜਣ ਨਹੀਂ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਫੜ ਇਹਨੂੰ, ਫੜ ਭਾਈ ਇਹਨੂੰ ਭੈਣ ਨੇ ਜਮਾ ਭੈਣ ਦੀ ਤੇਰੀ ਦੀ ਕਾਮਲੇ ਦੀ, ਅੱਜ ਕਿਤੇ ਮਰਜ਼ੀ ਭੱਜ ਲਾ। ਫੜ ਲਓ ਭੈਣ ਦੇ ਜਾਰ ਨੂੰ, ਫੜ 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 ਲੈ, ਫੜ ਲੈ, ਫੜ ਭੈਣ ਦੇ ਜਾਰ ਨੂੰ, ਫੜ ਲੈ, ਫੜ ਲੈ, ਫੜ ਲੈ, ਇੱਧਰ ਭਜਾ ਭੈਣ ਦਾ ਜਾਰ।
ਹਾਏ ਓਏ ਹਾਏ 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 ਚਾਚਾ, ਹਾਏ ਚਾਚਾ ਬਾਹਰ ਮੁੱਕ ਗਿਆ। ਹਾਏ ਚਾਚਾ ਬਾਹਰ ਮੁੱਕ ਗਿਆ। ਹਾਏ ਚਾਚਾ ਬਾਹਰ ਮੁੱਕ ਗਿਆ ਓਏ।
ਪੈਰ ਤੇਰਾ ਮੈਂ ਮੋੜਦਾ, ਤੇਰੀ ਭੈਣ ਦੀ ਬਿਠਾ ਨੂੰ ਭੈਣ ਦੇ ਜਾਰ ਨੇ ਲਹੂ ਪੀ ਰੱਖਿਆ, ਕਦੇ ਚੁੰਨੀਆਂ ਲੈਂਦਾ ਉੱਥੇ ਬੈਠੀ ਗੱਲ ਹੈ ਭੈਣ।
ਓਏ ਓ ਚਾਚਾ ਬਾਹਰ ਮੁੱਕ ਗਿਆ ਓਏ। ਹਾਏ ਚਾਚਾ ਬਾਹਰ ਮੁੱਕ ਗਿਆ। ਹਾਏ ਚਾਚਾ ਬਾਹਰ ਮੁੱਕ ਗਿਆ। ਹਾਏ ਚਾਚਾ ਬਾਹਰ ਮੁੱਕ ਗਿਆ। ਅਸੀਂ ਦੂਜੇ ਮੋਟਰਸਾਈਕਲ ਤੇ ਆਉਣੇ ਆ।
ਦੂਜੇ ਤੋਂ ਆਓ ਤੁਸੀਂ।
ਚਲੋ ਚਲੋ।
ਭੈਣ ਦੇ ਜਾਰ ਨੂੰ ਕਰਦਾ ਲੋਟ ਇਹਨੂੰ।
ਚਾਚਾ ਬਾਹਰ ਮੁੱਕ ਗਿਆ ਓਏ।
ਚੱਲ
ਕੁੱਦਾ ਮਸਾ ਫੜਿਆ ਕੁੱਦਾ।
ਦਾਖਲ ਕਰਾਂਗੇ,
ਮੈਨੂੰ ਦਾਖਲ ਕਰ ਲੈ ਚਾਚਾ ਓਏ।
ਦਾਖਲ ਵੀ ਕਰਾਂਗੇ।
ਆਲੇ ਉਹਦੇ
ਉਹ ਤਾਂ ਸਾਨੂੰ ਡਰਾਤਾ ਇਹਨੇ।
ਹੈਂ?
ਉਹ ਤਾਂ ਸਾਨੂੰ ਇਹਨੇ ਡਰਾਤਾ। ਹੁਣ ਚਾਚਾ ਦਾਖਲ ਕਰ ਲੈ ਓਏ, ਗਿੱਟਾ
ਅੱਛਾ,
ਉਹ ਭੈਣ ਦਾ ਜਾਰ ਮਾਤਾ ਬਦਨਾਮ ਕਰ ਰੱਖਿਆ ਨਹੀਂ
ਗਿਆ ਓਏ। ਚਾਚਾ ਮੇਰਾ ਗਿੱਟਾ ਗਿਆ। ਚਾਚਾ ਪੀਜੀਆਈ ਚ। ਇਹਨੂੰ ਦਾਖਲ ਕਰੋ ਜਾ ਕੇ।
ਕਰਦੇ ਆ ਕੋਈ ਨੀ ਦਾਖਲ।
ਕਰਤਾ ਕਰਤਾ ਫੋਨ ਮੈਂ ਡਾਕਟਰ ਪਰਮਜੀਤ ਨੂੰ, ਉਹਦੇ ਕੋਲੇ ਲੈ ਕੇ ਚੱਲ ਤੈਨੂੰ ਪੂਰੀ ਰਾਤ।
ਹਾਂ ਹਾਂ,
ਹਾਏ ਗਿੱਟਾ ਗਿਆ ਮੇਰਾ ਤਾਂ ਚਾਚਾ ਓਏ।
ਗਿੱਟਾ ਦਾ ਤੇਰਾ ਹੁਣ ਠੀਕ ਹੋ ਜੂਗਾ ਕੋਈ ਨਾ।
ਹਾਏ ਗਿੱਟਾ ਗਿਆ ਓਏ।
ਮੈਂ ਤੇਰੇ ਸਾਰੇ ਕਿੱਟੇ ਠੀਕ ਕਰਾਉਣਾ ਭੈਣ
ਹਾਂ,
ਮੈਂ ਲਾਣਾ ਹੋ ਜੂਗਾ ਤੇ ਮੇਰਾ ਗਿੱਟਾ ਨਾ ਪਵਾਇਆ।
ਦਾ ਜਾਰਾ, ਨਾਮ ਬਦਨਾਮ ਮੇਰਾ, ਮੇਰਾ ਨਾਮ ਬਦਨਾਮ
ਲਾਂਗੜਾ ਭੈਣ ਦਾ ਘਰੇ ਤਾਂ ਬਹੇਗਾ।
ਕਿਵੇਂ ਕੱਟੇ ਵਾਂਗੂ ਰਿੰਗਦਾ।
ਹਾਏ ਚਾਚਾ ਪੀਜੀਆਈ ਚਲਾਇਆ ਓਏ।
ਲਿਆ ਨੇ, ਲਿਆ ਨੇ, ਪੀਜੀਆਈ ਲਿਆ ਨੇ।
ਤੇ ਇਹਨੂੰ ਪੀਜੀਆਈ ਚ ਲੈ ਕੇ ਚੱਲਦੇ ਆ।
ਉਤਰ ਓਏ।
ਇਹਨੂੰ ਕਰਾ ਪੰਜ ਇਸ਼ਨਾਨ।
ਹਾਂ, ਇਹਨੂੰ ਨਮਾਉਣੇ ਆ ਭੈਣ ਦੇ ਖਸਮ ਨੂੰ। ਆ ਜਾ ਓਏ।
ਚਾਚਾ ਕੁੱਟੋ ਨਾ।
ਮੈਂ ਤਾਰਦਾ ਤੇਰੀਆਂ ਭੂਤਾਂ, ਆ ਜਾ। ਆ ਜਾ ਭੈਣ।
ਮਾਰੋ ਗਿਆ ਸਾਰੇ ਦੀ ਗੱਲ ਆ ਗਈ।
ਮਾਰ ਕੇ ਕੱਢੋ ਕਿਹੜਾ ਜਿੰਨ ਆਉਂਦਾ ਚ।
ਸਾਰੇ ਦੀਆਂ ਗੱਲਾਂ, ਆ ਜਾ।
ਉਹ ਮੈਂ ਕੀ ਜਾਣ ਕੇ ਕਰਦਾਗਾ?
ਓਏ ਆ ਜਾ ਭੈਣ ਦਾ ਜਾਰਾ ਕਮਲਿਆ, ਤੈਨੂੰ ਕਰਦੇ ਆ ਸਿੱਧਾ ਤੈਨੂੰ।
ਡਬੋਣਾ ਮੈਨੂੰ।
ਉਹ ਤੂੰ ਉਰੇ ਤਾਂ ਭੈਣ ਦਾ ਖਸਮਾ, ਤੂੰ ਤਪਾ ਰੱਖਿਆ ਸਾਰੇ ਟੱਬਰ ਨੂੰ, ਹੈ?
ਆ ਤਾਂ ਯਾਰ ਚੱਲ।
ਹੈਂ?
ਬਿਠਾ ਇਹਨੂੰ।
ਉਰੇ ਆ ਮਾੜਾ ਜਿਹਾ, ਇੱਥੇ ਹੋ।
ਇਹਦਾ ਕੱਢ
ਉਹ ਮੈਨੂੰ ਡਬੋਣਾ।
ਨਹੀਂ ਡਬਾਉਂਦੇ
ਤੈਨੂੰ ਡਬਾਉਂਦੇ, ਬਹਿ ਜਾ, ਬੈਠੀ ਮਾੜਾ ਜਿਹਾ।
ਇੱਥੇ ਬੈਠ ਕਰਾਂ।
ਤੇਰੇ ਮੈਂ ਕੱਢਦਾ ਤੇਰੇ ਭੂਤ, ਤੇਰੇ ਭੈਣ ਦਾ ਜਾਰਾ ਤੂੰ।
ਓਏ ਓਏ ਚਾਚਾ, ਓਏ ਚਾਚਾ, ਓਏ ਓਏ ਚਾਚਾ, ਓਏ ਚਾਚਾ।
ਲਹੂ ਪੀ ਰੱਖਿਆ ਇਹਨੂੰ ਤਾਂ।
ਓਏ ਚਾਚਾ, ਆ ਮਾਰਦਾ ਤੂੰ ਤਾਂ। ਆ
ਰੱਖਿਆ।
ਓਏ ਚਾਚਾ।
ਚੱਲ ਕੱਢ ਇਹਨੂੰ।
ਭੈਣ ਦੇ ਯਾਰ।
ਮੇਰੇ ਕੀ ਸਾਰੇ ਦੀ ਗੱਲ ਆ ਗਈ। ਆ ਗਈ, ਆ ਗੜੀ, ਆ ਗੜੀ ਲਾਲ ਸੂਟ ਵਾਲੀ।
ਓਏ ਆ।
ਆ ਗੜੀ, ਆ ਕਰਾਉਂਦੀ ਆ ਮੈਥੋਂ ਸਾਰਾ ਕੁਝ। ਆ ਆ ਆ
ਬਣਾਉਣਾ ਤੈਨੂੰ ਲਾਲ ਸੂਟ ਵਾਲੀ।
ਆ।
ਹੋ ਗਈ ਖਸਮ।